ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਇਹ ਹੁੰਦਾ ਵੀ ਕਿਸੇ ਚੀਜ਼ ਦਾ ਆਪਾਂ ਨੂੰ ਪਤਾ ਨਾ ਹੋਵੇ, ਉਹ ਆਪਾਂ ਕਹਿ ਸਕਦੇ ਆ ਵੀ ਸਾਨੂੰ ਪਤਾ ਨਹੀਂ ਲੱਗਿਆ, ਠੀਕ ਹੈ ਨਾ। ਹੁਣ ਇੱਥੋਂ ਜਿੱਥੋਂ ਸਰਕਾਰ ਦੀ ਸ਼ੁਰੂਆਤ ਹੋਈ, ਅਜੇ 2 ਮਹੀਨੇ ਵੀ ਨਹੀਂ ਸੀ ਹੋਏ, ਜੋਗੇ ਦੇ ਮੁੰਡਿਆਂ ਨੇ ਖੜੇ ਨੇ ਸ਼ੀਰਾ ਹੋਰੀ, ਕੈਬਨਿਟ ਮੰਤਰੀ ਬੈਠਾ ਹੋਵੇ ਸਰਕਾਰ ਦਾ, ਜਿੱਥੇ ਕੈਬਨਿਟ ਮੰਤਰੀ ਬੈਠਾ ਹੁੰਦਾ ਇੱਕ ਸਰਕਾਰ ਬੈਠੀ ਹੁੰਦੀ ਹੈ ਸਾਰੀ ਨਾਲ। ਕੈਬਨਿਟ ਮੰਤਰੀ ਦੇ ਨਾਲ ਐ ਤਾਂ ਹੈ ਨਹੀਂ ਵੀ ਹੌਲਦਾਰ ਬੈਠਾ ਜਾਂ ਕੋਈ ਹੋਰ ਹੈ, ਸੀਨੀਅਰ ਅਫਸਰ ਬੈਠੇ ਨੇ, ਪਿੰਡ ਦੇ ਮੋਅੱਜ਼ਜ਼ ਬੰਦੇ ਬੈਠੇ ਨੇ, ਉਹਨਾਂ ਦੇ ਸਾਹਮਣੇ ਸਣੇ ਸਬੂਤ ਜੇ ਪੁੜੀਆਂ ਦਿੱਤੀਆਂ ਜਾਂਦੀਆਂ ਤੇ ਉਹਦੀ ਮੰਤਰੀ ਦੀ ਜ਼ਬਾਨ ਕਿਉਂ ਨਹੀਂ ਹਿੱਲੀ ਵੀ ਹੁਣੇ ਜਾਓ ਫੜੋ? ਇਹ ਨਲਾਇਕੀ ਹੈ, ਹੋਰ ਕੁਝ ਨਹੀਂ ਹੈ, ਠੀਕ ਹੈ। ਉਦੋਂ ਬਾਅਦ ਪਰਮਿੰਦਰ ਝੋਟੇ ਨੇ ਉੱਥੇ ਮਾਨਸਾ ਦੇ ਵਿੱਚ ਕਿੱਡਾ ਵੱਡਾ ਅੰਦੋਲਨ ਖੜਾ ਕੀਤਾ, ਨਸ਼ਾ ਵੇਚਣ ਵਾਲੇ ਦੇ ਅਗੇਂਸਟ ਫੜ ਕੇ ਵੀ ਦਿਖਾਤਾ, ਸਾਰਾ ਕੁਝ ਕਰਤਾ, ਪਰ ਕਾਊਂਟਰ ਕੇਸ ਤਾਂ ਉਹ ਤੇ ਪਾਤੇ, ਪਰ ਜਿਹੜੇ ਨਸ਼ਾ ਵੇਚਦੇ ਨੇ ਉਹ ਹਜੇ ਵੀ ਚੱਲੀ ਜਾਂਦਾ ਕੰਮ। ਦੂਜੇ ਪਾਸੇ ਜਦੋਂ ਆਪਾਂ ਲੋਕ, ਮੈਂ ਮਾਫ ਕਰਨਾ, ਹੁਣ ਸਾਰੇ ਆਪਾਂ ਬੈਠੇ ਆ, ਠੀਕ ਹੈ, ਜੇ ਆਪਾਂ ਇਸ ਚੀਜ਼ ਨੂੰ ਸਮਝਦੇ ਨਹੀਂ ਵੀ ਨਸ਼ੇ ਸਾਨੂੰ ਬਰਬਾਦ ਕਰ ਰਹੇ ਹੈ ਤੇ ਅਸੀਂ ਨਸ਼ਾ ਵਾਲੇ ਮਗਰ ਹੀ ਲੱਗ ਜਾਈਏ, ਤਾਂ ਫਿਰ ਆਪਾਂ ਨੂੰ ਪਤਾ ਹੀ ਹੈ ਵੀ ਕੀ ਬਣੂਗਾ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਉਦਾਹਰਨ ਦਿੰਦਾ। ਜਦੋਂ ਮੈਂ ਐਮਐਲਏ ਸੀ 2018 ਚ, ਮੈਨੂੰ ਮਾਖੇ ਦੇ ਕੁਝ ਮੁੰਡਿਆਂ ਨੇ ਬੁਲਾਇਆ, ਤੁਹਾਡੇ ਸ਼ਾਇਦ ਮਾਖੇ ਦੇ ਬੰਦੇ ਖੜੇ ਹੋਣ, 20-25 ਮੁੰਡੇ ਬੈਠ ਗਏ ਡਰਾਇੰਗ ਰੂਮ 'ਚ ਤੇ ਪੰਚਾਇਤ ਦੀ ਇਲੈਕਸ਼ਨ ਹੋਣੀ ਸੀ। ਮੈਨੂੰ ਕਹਿੰਦੇ ਜੀ ਸਰਪੰਚ ਫਿਰ ਕਿਹਨੂੰ ਬਣਾਈਏ? ਮੈਂ ਕਿਹਾ ਭਾਈ ਕਿਹਨੂੰ ਬਣਾਉਣਾ ਇਹ ਤਾਂ ਤੁਸੀਂ ਦੇਖਣਾ ਪਿੰਡ ਵਾਲਿਆਂ ਨੇ, ਪਰ ਮੈਂ ਤਾਂ ਇਹ ਦੱਸ ਸਕਦਾ ਵੀ ਕਿਹੋ ਜਿਹਾ ਬਣਾਇਆ ਜਾਵੇ ਵੀ ਯਾਰ ਉਹ ਇੰਨਾ ਕੁ ਮਾੜਾ ਮੋਟਾ ਹੋਵੇ ਸਮਝਦਾਰ ਇਹਨਾਂ ਮੁੰਡਿਆਂ ਵਾਂਗੂ, ਵੀ ਉਹ ਤੁਹਾਡੀ ਸਮੱਸਿਆ ਸਮਝ ਸਕਦਾ ਹੋਵੇ, ਅੱਗੇ ਸਮਝਾ ਸਕਦਾ ਹੋਵੇ, ਪਲੱਸ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ, ਵੇਚਣਾ ਤਾਂ ਦੂਰ ਦੀ ਗੱਲ ਹੈ, ਠੀਕ ਹੈ। ਤਾਂ ਉੱਥੇ ਇੱਕ ਮੁੰਡਾ ਬੈਠਾ ਵਿੱਚੋਂ ਕਹਿੰਦਾ, ਉਹ ਜੀ ਸ਼ਰਾਬ ਸ਼ਰੂਬ ਤਾਂ ਫਿਰ ਪਿਉਣੀ ਹੀ ਪੈਣੀ ਹੈ, ਕਿਉਂਕਿ ਮੈਂ ਕਿਹਾ ਸੀ ਨਾ ਵੀ ਜਿਹੜੇ ਬੰਦੇ ਨੂੰ ਤੁਸੀਂ ਖੜਾ ਕਰੋਗੇ ਇਹੋ ਜਿਹੇ ਗੁਣ ਵਾਲੇ ਨੂੰ, ਸ਼ਰਾਬ ਦਾ ਲੰਗਰ ਨਾ ਲਾਵੇ ਉਹ, ਉਹਦੇ ਘਰੋਂ ਜਿੰਨੇ ਦਿਨ ਵੋਟਾਂ ਪੈਣੀਆਂ ਪਾਣੀ ਵੀ ਨਾ ਪੀਓ। ਜਿਹੜਾ ਤੁਸੀਂ ਕੋਈ ਚਾਹ ਪਾਣੀ ਦਾ ਖਰਚਾ ਕਰਨਾ ਹੈ ਉਹ ਵੀ ਚਾਹੇ ਤੁਸੀਂ 5-500 ਰੁਪਏ ਆਪ ਪਾ ਲਿਓ, ਉਸ ਤਰੀਕੇ ਨਾਲ ਸਾਫ਼ ਸੁਥਰੀ ਇਲੈਕਸ਼ਨ ਲੜਿਓ। ਤੇ ਵਿੱਚੋਂ ਇੱਕ ਮੁੰਡਾ ਕਹਿੰਦਾ ਜੀ ਮੈਂ ਥੋੜਾ ਜਿਹਾ ਇਸ ਤਰ੍ਹਾਂ ਜੀ, ਦੇਖੋ ਸ਼ਰਾਬ ਤਾਂ ਪਿਉਣੀ ਹੀ ਪੈਣੀ ਹੈ। ਮੈਂ ਕਿਹਾ ਕਿਉਂ ਜੀ? ਕਹਿੰਦੇ ਜੀ ਸਾਰਾ ਪਿੰਡ ਪੀਂਦਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਪਰੇ ਚ ਆਪਾਂ ਗੱਲ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਹੀ ਜਿਵੇਂ ਆਪਣਾ ਇਕੱਠ ਬੈਠਾ ਹੈ, ਲੇਡੀਜ਼ ਵੀ ਸੀਗੀਆਂ, ਬੰਦੇ ਵੀ ਸੀ, ਨੌਜਵਾਨ ਮੁੰਡੇ ਕੁਝ ਖੜੇ ਸੀ। ਮੈਂ ਉੱਥੇ ਗੱਲ ਕਰਨੀ ਸੀ ਪਿੰਡ 'ਚ ਵੀ ਭਾਈ ਇਹੋ ਜਿਹਾ ਸਰਪੰਚ ਚੁਣ ਲਿਓ ਜਿਹਨੂੰ ਸਮਝਦਾਰੀ ਹੋਵੇ, ਇੰਨੀ ਕੁ ਨਸ਼ਾ ਪੱਤਾ ਨਾ ਕਰਦਾ ਹੋਵੇ, ਘਰੋਂ ਥੋੜਾ ਮੋਟਾ ਇੰਨਾ ਕੁ ਟਾਈਮ ਉਹਦੇ ਕੋਲੇ ਹੋਵੇ, ਦੂਜਿਆਂ ਲਈ ਕੱਢ ਸਕਦਾ ਹੋਵੇ, ਪਲੱਸ ਸ਼ਰਾਬ ਨਹੀਂ ਪਿਉਣੀ।
ਪੰਚਾਇਤੀ ਇਲੈਕਸ਼ਨਾਂ 'ਚ। ਇਹ ਦੱਸ ਕੇ ਮੈਂ, ਪਰ ਅਫਸੋਸ ਦੀ ਗੱਲ ਤਾਂ ਇਹ ਹੈ ਯਾਰ ਵੀ ਇੱਕ ਨੌਜਵਾਨ ਨੇ ਕਿਹਾ ਸੀ, ਮੁੰਡੇ ਨੂੰ ਮੈਂ ਪਹਿਲਾਂ ਕਹਿੰਦਾ ਮੈਂ ਤੇਰਾ ਨਾਂ ਨਹੀਂ ਲੈਣਾ ਕਿਤੇ, ਕੋਈ ਮੇਰਾ ਕੰਮ ਇਹ ਨਹੀਂ ਵੀ ਤੈਨੂੰ ਬਦਨਾਮ ਕਰਨਾ ਹੈ। ਮੈਂ ਉਹ ਕਹਿੰਦਾ ਸੀ ਸਾਰਾ ਪਿੰਡ ਪੀਂਦਾ ਹੈ। ਮੈਂ ਆਪਾਂ ਹੁਣ ਪਿੰਡ 'ਚ ਖੜੇ ਆ, ਪੁੱਛ ਹੀ ਲੈਂਦੇ ਉੱਥੋਂ ਸਾਰਿਆਂ ਤੋਂ ਕਿੰਨੇ ਕੁ ਪੀਂਦੇ ਹੋ। ਬੀਬੀਆਂ ਕੰਨੀ ਮੈਂ ਕਿਹਾ, ਮੈਂ ਕਿਹਾ, ਬੀਬਾ ਜੀ ਮੈਨੂੰ ਇੱਕ ਚੀਜ਼ ਗਲਤੀ ਹੈ ਮੇਰੀ ਇਹ ਵੀ ਤੁਹਾਤੋਂ ਪੁੱਛ ਰਿਹਾ ਮੈਂ, ਜਦੋਂ ਕਿ ਪਤਾ ਹੀ ਹੈ ਪਿੰਡਾਂ 'ਚ ਸ਼ਰਾਬ ਲੇਡੀਜ਼ ਨਹੀਂ ਪੀਂਦੀਆਂ। ਮੈਂ ਪਰ ਫਿਰ ਵੀ ਦੱਸ ਦਿਓ, ਕੋਈ ਤੁਹਾਡੇ 'ਚ ਤਾਂ ਨਹੀਂ ਪੀਂਦੀ? ਇਹ ਨਾ ਭਾਈ। ਮੈਂ ਭਾਈ ਸੁਣ ਲਓ, 50% ਤਾਂ ਵੋਟਾਂ ਤਾਂ ਨਹੀਂ ਪੀਂਦੀਆਂ। ਤੁਹਾਡੇ ਚੋਂ ਹੀ ਮੈਂ ਕਿਹਾ ਜਿੰਨੇ ਬੈਠੇ ਹੋ ਇਹਦੇ ਵਿੱਚ ਬਹੁਤ ਨੇ ਜਿਹੜੇ ਸ਼ਰਾਬ ਨਹੀਂ ਪੀਂਦੇ ਹੋਣੇ, ਜਿਨ੍ਹਾਂ ਨੇ ਹੱਥ ਨਹੀਂ ਲਾਇਆ ਕਦੇ। ਮੈਂ ਕਿਹਾ ਚਲੋ ਆਪਾਂ ਸ਼ਰਾਬ ਪੀਣ ਵਾਲਿਆਂ ਦੇ ਹੱਥ ਨਹੀਂ ਖੜਾਉਂਦੇ, ਜਿਨ੍ਹਾਂ ਨੇ ਨਹੀਂ ਪੀਂਦੇ ਉਹ ਤਾਂ ਖੜੇ ਕਰ ਦਿਓ। ਵਿੱਚੋਂ ਕੁਛ ਸਿਆਣੇ ਬਜ਼ੁਰਗਾਂ ਨੇ, ਕੁਛ ਨੌਜਵਾਨਾਂ ਨੇ ਵੀ ਹੱਥ ਖੜੇ ਕੀਤੇ ਵੀ ਅਸੀਂ ਨਹੀਂ ਕਦੇ ਹੱਥ ਲਾਇਆ ਜੀ। ਮੈਂ ਲਓ ਜੀ 20% ਆਹ ਗਿਣ ਲਓ, 70% ਸ਼ਰਾਬ ਨਹੀਂ ਪੀਂਦੇ। 10% ਇਹੋ ਜਿਹੇ ਬੰਦੇ ਨੇ ਜੇ ਉਹਨਾਂ ਤੋਂ ਗੁਰਦੁਆਰਾ ਸਾਹਿਬ ਸਹੁੰ ਪਵਾਈ ਜਾਵੇ, ਸ਼ਾਇਦ ਉਹ ਕਹਿ ਦੇਣ ਵੀ ਕਦੇ ਜੀ ਹੋ ਸਕਦਾ ਕਦੇ ਲਾ ਲਈ ਹੋਵੇ ਜੀ, ਪਰ ਉਹਨਾਂ ਦਾ ਗੁਆਂਢੀ ਵੀ ਨਹੀਂ ਕਹਿ ਸਕਦਾ ਵੀ ਦਾਰੂ ਪੀਂਦਾ ਹੈ। 80% ਲੋਕ ਇਹ ਨੇ। 10% ਠੀਕ ਹੈ ਵੀ ਪੀਂਦੇ ਹੋਣਗੇ, ਸੌਖੇ ਨੇ ਮਾੜਾ ਮੋਟਾ, ਪਰ ਉਹ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਪੀਣ ਤੋਂ ਪਹਿਲਾਂ ਵੀ ਪੀਣ ਤੋਂ ਬਾਅਦ ਵੀ ਉਹੋ ਜਿਹੇ ਹੁੰਦੇ ਨੇ। 10% ਕੁ ਨੇ ਯਾਰ ਜਿਨ੍ਹਾਂ ਨੂੰ ਸਾਰੀ ਰਾਤ ਬਿਠਾਈ ਰੱਖੋ ਵੀ ਮਾਨਸਾ ਗਿਆ ਹੈ ਲੈਣ ਵਾਲਾ ਆ ਜਾਂਦਾ ਹੈ, ਤੇ ਉਹਨੂੰ ਸਾਰੀ ਰਾਤ ਬਿਠਾ ਕੇ ਵੀ ਉਹ ਜਾਂਦੇ ਹੀ ਨਹੀਂ ਹੈਗੇ, ਢੀਠ ਜਿਹੇ ਹੋਏ ਪਏ ਰਹਿੰਦੇ ਨੇ। 5% ਫੇਰ ਜ਼ਮੀਰ ਜੀ ਜਾਗ ਪੈਂਦੇ ਆ ਵੀ ਯਾਰ ਛੱਡੋ ਪਰੇ ਕਿੱਥੇ ਬੈਠੇ ਆ, ਪੰਜ ਕੁ ਉੱਥੇ ਹੀ ਲਿਟ ਜਾਂਦੇ ਨੇ, ਫੇਰ ਆਉਂਦੇ ਫਿਰਾਂਗੇ ਸਵੇਰੇ। ਹੁਣ ਤੁਸੀਂ ਦੱਸੋ, ਮੈਂ ਕਿਹਾ ਤੁਹਾਡੇ 5% ਬੰਦੇ ਇਹੋ ਜਿਹੇ ਵਾਸਤੇ ਸਾਰਾ ਪਿੰਡ ਕਿਉਂ ਬਦਨਾਮ ਕੀਤਾ? ਹੁਣ ਇਹ ਹਰੇਕ ਪਿੰਡ ਦੀ ਕਹਾਣੀ ਹੈ। ਮੈਨੂੰ ਦੱਸ ਦਿਓ, ਆ ਅਕਲੀਏ ਦੇ ਵਿੱਚ ਐਡਾ ਵੱਡਾ ਕਾਂਡ ਹੋ ਗਿਆ, ਉਹ ਬੱਚਾ ਨੌਜਵਾਨ ਲਾਸ਼ ਬਣਿਆ ਪਿਆ ਸਾਡੇ ਸਾਹਮਣੇ, ਮਿੱਟੀ ਬਣਿਆ। ਤੁਹਾਡੇ ਪਿੰਡ ਦੇ ਵਿੱਚ ਜਿਹੜੇ ਸਰਪੰਚ ਖੜੇ ਸੀ ਉਹਨਾਂ ਨੇ ਸ਼ਰਾਬ ਪਿਆਈ ਹੈ ਕਿ ਨਹੀਂ ਪਿਆਈ? ਸ਼ਰੇਆਮ ਪਈ ਹੈ ਕਿ ਨਹੀਂ ਪਈ? ਤੇ ਫਿਰ ਉਦੋਂ ਆ ਸਾਡੀਆਂ ਲੇਡੀਜ਼ ਨੂੰ, ਆ ਸਾਨੂੰ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਕਿ ਹੱਥ ਨਹੀਂ ਲਾਈ, ਉਹਨਾਂ ਨੂੰ ਜ਼ਮੀਰ ਜਾਗੀ ਨਹੀਂ ਵੀ ਅਸੀਂ ਸ਼ਰਾਬ ਪਿਆਉਣ ਵਾਲਿਆਂ ਨੂੰ ਵੋਟ ਨਹੀਂ ਪਾਉਣੀ? ਤੇ ਫਿਰ ਯਾਰ ਜੇ ਆਪਾਂ ਜਦੋਂ ਮੁੱਢਲੀ ਚੋਣ ਕਰਨੀ ਹੈ ਉਹਦੀ ਆਪਾਂ ਆਧਾਰ ਇਹ ਬਣਾ ਲੈਂਦੇ ਆ, ਤੇ ਫਿਰ ਦੱਸੋ ਨਸ਼ੇ ਕਿੱਥੋਂ ਬੰਦ ਹੋਣਗੇ? ਫਿਰ ਇਹੋ ਜਿਹੀਆਂ ਲਾਸ਼ਾਂ ਭਾਈ ਅੱਜ ਇਹਨਾਂ ਦੇ ਵਿਛੀ ਹੈ, ਕੱਲ ਨੂੰ ਆਪਣੇ ਘਰਾਂ ਤੱਕ ਪਹੁੰਚੂਗਾ ਇਹ ਸੇਕ। ਤੇ ਜੇ ਬੰਦੇ ਬਣਨਾ ਹੈ, ਜੇ ਨਸ਼ਿਆਂ ਤੋਂ ਤੋਬਾ ਕਰਨੀ ਹੈ, ਤਾਂ ਪਿੰਡਾਂ 'ਚ ਠੇਕੇ ਵੀ ਨਾ ਖੁੱਲਣ ਦਿਓ। ਸ਼ੁਰੂ ਤੁਹਾਡਾ ਉੱਥੋਂ ਹੁੰਦਾ ਹੈ ਕੰਮ। ਤੁਹਾਡੇ ਪਿੰਡਾਂ 'ਚ ਯਾਰ ਨਸ਼ੇ ਵਰਤਾ ਕੇ ਲੋਕ ਸਰਪੰਚ ਬਣ ਗਏ, ਪੰਚ ਬਣ ਗਏ, ਇੱਥੋਂ ਐਮਐਲਏ ਐਮਪੀ ਬਣ ਜਾਂਦੇ ਨੇ। ਤੇ ਅਸੀਂ ਅੱਜ ਇਸ ਚੀਜ਼ ਦਾ ਰੌਲਾ ਪਾਈ ਜਾਂਦੇ ਆ ਵੀ ਜੀ ਨਸ਼ੇ ਚੱਲ ਰਹੇ ਜੀ, ਸਰਕਾਰ ਵਿਕਾ ਰਹੀ ਹੈ। ਪੀਂਦਾ ਕੌਣ ਹੈ? ਆਪਾਂ ਲੋਕ ਜਿੰਨਾ ਚਿਰ ਇਸ ਤੋਂ ਤੋਬਾ ਨਹੀਂ ਕਰਦੇ, ਆਹੀ ਸਾਡੇ ਪੰਜਾਬ ਦੀ ਹੋਣੀ ਰਹਿਣੀ ਹੈ। ਤੇ ਮੇਰੀ ਤਾਂ ਅੱਜ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਇਹੀ ਹੈ ਵੀ ਕਿਸੇ ਕਰਕੇ ਵੀ ਸ਼ਰਾਬ ਦੇ ਠੇਕੇ ਆਪਦੇ ਪਿੰਡਾਂ 'ਚ ਜੂਹ 'ਚ ਖੁੱਲਣ ਨਾ ਦਿਓ। ਨੰਬਰ 2, ਕਿਸੇ ਨੂੰ ਪਿਆਓ ਨਾ ਤੇ ਪੀਓ ਨਾ, ਤਾਂ ਤੁਹਾਡਾ ਪੰਜਾਬ ਬਚੂਗਾ, ਨਹੀਂ ਤਾਂ ਭਰਾਵੋ ਅੱਜ ਨਹੀਂ ਤਾਂ ਕੱਲ ਪੰਜਾਬ ਗਿਆ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਫਤਿਹ ਫਤਿਹ। ਉਹ ਪਈ ਆ ਨੌਜਵਾਨ ਦੀ ਲਾਸ਼, ਆ ਬੈਠੇ ਨੇ ਲੋਕ, ਕੰਮ ਦੀ ਰੁੱਤ ਹੈ। ਇਹ ਦਲਿਤ ਪਰਿਵਾਰ ਦਾ ਨੌਜਵਾਨ ਸੀ, ਮਜ਼੍ਹਬੀ ਸਿੰਘ ਪਰਿਵਾਰ ਦਾ।
ਜਿਹਦਾ ਕਿ ਸਾਰਾ ਕੱਲਾ ਕਮਾਉਣ ਵਾਲਾ ਬੱਚਾ ਸੀ। ਸਾਡੇ ਜ਼ਿਲ੍ਹੇ 'ਚ, ਸਾਡੇ ਪੰਜਾਬ 'ਚ ਹਰ ਰੋਜ਼ 10, 15, 20 ਮੌਤਾਂ ਹੁੰਦੀਆਂ ਨੇ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਜਿਨ੍ਹਾਂ ਨੂੰ ਪ੍ਰਸ਼ਾਸਨ ਕਹਿ ਕੇ ਟਾਲ ਦਿੰਦਾ ਵੀ ਇਹਨਾਂ ਦਾ ਅਟੈਕ ਹੋਇਆ ਜਾਂ ਇਹਨਾਂ ਦੀ ਕਿਡਨੀ ਫੇਲੀਅਰ ਹੋ ਗਿਆ ਜਾਂ ਲੀਵਰ ਫੇਲੀਅਰ ਹੋ ਗਿਆ। ਮਰਦੇ ਇਹ ਨਸ਼ੇ ਨਾਲ ਨੇ। ਕਈ ਗੱਲ ਕਰ ਹੁਣ ਇਹਨੂੰ 2 ਦਿਨ ਹੋ ਗਏ ਔਰ ਇਹ ਨੂੰ ਹਜੇ ਤੱਕ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ, ਕੋਈ ਪ੍ਰਸ਼ਾਸਨ ਤੇ ਅਸਰ ਨਹੀਂ ਹੋਇਆ, ਕੋਈ ਇਹਦੀਆਂ ਮੰਗਾਂ ਨਹੀਂ ਹੋਈਆਂ, ਇਹਦੇ ਕਾਤਲਾਂ ਨੂੰ ਸਜ਼ਾ ਨਹੀਂ ਬਣੀ। ਇਹ ਨਸ਼ਾ ਵੇਚਦੇ ਨੇ ਸ਼ਰੇਆਮ ਆ ਜੋਗੇ ਪਿੰਡ 'ਚ ਨਸ਼ਾ ਵਿਕੀ ਜਾਂਦਾ। 11ਵੀਂ ਮੌਤ ਆ ਲਗਾਤਾਰ। ਇਸ ਨੌਜਵਾਨ ਦਾ ਪਹਿਲਾਂ ਪਿਓ ਵੀ ਪੂਰਾ ਹੋਇਆ ਥੋੜਾ ਚਿਰ ਪਹਿਲਾਂ, ਦੋ ਨੌਜਵਾਨ ਭੈਣ, ਇਕੱਲੀ ਮਾਂ, ਮਾਂ ਦੇ ਵੀ ਵਿਚਾਰੀ ਉਹ ਆ, ਹੁਣ ਉਹਦਾ ਪਰਿਵਾਰ ਕਾਹਦਾ ਪਲੂਗਾ? ਇਹ ਨਸ਼ੇ ਨਾਲ ਮਰਿਆ ਹੈ, ਤਾਂ ਨਸ਼ਾ ਕਿਹਦੀ ਨਲਾਇਕੀ ਕਰਕੇ ਵਿਕ ਰਿਹਾ ਹੈ? ਕਿਸ ਦੀ ਨਲਾਇਕੀ ਹੈ ਫੇਰ ਹੀ ਵਿਕ ਰਿਹਾ ਹੈ। ਤਨਖਾਹ ਨਸ਼ਾ ਕਾਹਤੋਂ ਹੀ ਰੋਕਦੇ? ਰੋਕਣ ਦਾ ਫਰਜ਼ ਹੈ। ਸੋ ਭਾਈ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਨਸ਼ਿਆਂ ਨਾਲ ਮੌਤ ਹੁੰਦੀ ਹੈ, ਉਹਦਾ ਰੋਸ ਮੁਜ਼ਾਹਰਾ ਕਰਿਆ ਕਰੋ ਤਾਂ ਕਿ ਸਰਕਾਰ ਦੇ ਜੂੰ ਫਰਕੇ ਕੰਨ ਫਰੇ। ਕੋਈ ਸਰਕਾਰ ਕੋਈ ਵੀ ਇਹਦੇ 'ਚ ਹਜੇ ਤੱਕ ਕਿਸੇ ਪ੍ਰਸ਼ਾਸਨ ਹਜੇ ਤੱਕ ਸਾਨੂੰ ਇਹਦਾ ਧਰਨਾ ਲੱਗੇ ਦੂਜੇ ਦਿਨ ਹੋ ਗਿਆ, ਕੋਈ ਇਹਨੂੰ ਉਹ ਨਹੀਂ ਹੁੰਦਾ। ਜਿੱਥੇ ਵੀ ਮੌਤ ਹੁੰਦੀ ਹੈ ਨਸ਼ਿਆਂ ਦਾ, ਜੱਜ ਕੇ ਪ੍ਰੋਟੈਸਟ ਕਰਿਆ ਕਰੋ।
ਉਹਨੇ ਗੱਲ ਕਰ ਲਈ, ਕਿਵੇਂ ਕਿਉਂ ਨਹੀਂ ਇਹਨਾਂ ਸਰਕਾਰ ਸੁਣ ਰਹੀ? ਕੀ ਡਰ ਹੈ ਇਹਦੇ ਮਨ 'ਚ, ਕੀ ਡਰ ਹੈ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ?
ਸਰਕਾਰ ਇਹ ਤੋਂ ਪੁਰਾਣੀਆਂ ਸਰਕਾਰਾਂ ਵੀ ਇਹੀ ਆਈਆਂ ਸੀਗੀਆਂ, ਇਹ 'ਚ ਵੱਧ ਗਿਆ, ਖੁੱਲਾ ਹੋ ਗਿਆ ਕੰਮ ਇਹ 'ਚ ਨਾ। ਸਰਕਾਰਾਂ ਪਤਾ ਨਹੀਂ ਕਾਹਤੋਂ ਨਹੀਂ ਸੁਣਦੀਆਂ ਯਾਰ। ਸਰਕਾਰਾਂ ਤਾਂ ਨਹੀਂ ਸੁਣਦੀਆਂ, ਉਹਨਾਂ ਦੀ ਨਲਾਇਕੀ ਸਾਹਮਣੇ ਆਉਂਦੀ ਆ। ਫਿਰ ਉਹਨਾਂ ਦੇ ਬੰਦੇ ਨਸ਼ਾ ਵੇਚਦੇ ਨੇ, ਉਹਨਾਂ ਦੇ ਲੀਡਰ, ਉਹਨਾਂ ਦੇ ਐਮਐਲਏ, ਉਹਨਾਂ ਦੇ ਚਮਚੇ। ਪੁਰਾਣਾ ਜਿਵੇਂ ਸਤਕਾਰ ਕੌਰ ਸੀ, ਪਹਿਲਾਂ ਕਾਂਗਰਸ 'ਚ, ਹੁਣ ਬੀਜੇਪੀ 'ਚ ਹੈ, ਠੀਕ ਹੈ। ਇੱਕ ਐਮਐਲਏ ਦਾ ਭਤੀਜਾ ਰਾਹੋਂ ਦਾ ਥੋੜੇ ਦਿਨ ਪਹਿਲਾਂ ਓਵਰਡੋਜ਼ ਨਾਲ ਮਰਿਆ ਹੈਗਾ। ਇੱਕ ਐਮਐਲਏ ਦਾ ਭਤੀਜਾ ਮੌਜੂਦਾ ਸਰਕਾਰ ਦਾ ਚਿੱਟੇ 'ਚ ਫੜਿਆ ਗਿਆ ਹੈਗਾ। ਉਹ ਖਬਰਾਂ ਦੱਬਦੇ ਨੇ, ਚੱਲਣ ਨਹੀਂ ਦਿੰਦੇ। ਕਿੰਨਾ ਕਿੰਨਾ ਮੁੰਦਰਾ ਪੋਰਟ ਤੋਂ ਫੜਿਆ ਗਿਆ ਕੈ ਕੁਇੰਟਲ। ਇਹ ਮਾਰੂ ਚੀਜ਼ ਦਰਖਤਾਂ ਤੇ ਨਹੀਂ ਲੱਗਦੀ, ਸਾਡੇ ਖੇਤਾਂ 'ਚ ਤਾਂ ਨਹੀਂ ਹੁੰਦੀ, ਸਾਡੀ ਪਰਾਲੀ ਸੜਦੀ ਤਾਂ ਇਹਨਾਂ ਨੂੰ ਦਿਖ ਜਾਂਦੀ ਹੈ। ਤੇ ਆਹ ਨਸ਼ੇ ਨਾਲ ਨੌਜਵਾਨ
ਸੰਘਰਸ਼ ਹੈਗਾ ਇੱਕ ਸਰਕਾਰ ਦੇ ਮੂੰਹ ਤੇ, ਪ੍ਰਸ਼ਾਸਨ ਦੇ ਮੂੰਹ ਤੇ।
ਆਪਾਂ ਇਹ ਮੈਂ ਕਿਹਾ ਉਹ ਬਾਈਟ ਫਿਰ ਕਰ ਲੈਣਾ ਤੇਰੇ ਵਾਲੀ, ਆਈ ਨਹੀਂ ਭੇਜਣੀ ਸੁਣ।
ਬਈ ਜਦੋਂ ਮੈਂ ਉੱਥੇ ਪਹੁੰਚਿਆ, ਤੁਹਾਨੂੰ ਪਹਿਲੀ ਸ਼ੁਰੂ ਤੋਂ ਗੱਲ ਦੱਸਦਾ ਮੈਂ। ਲਾਸ਼ ਜਦੋਂ ਅਸੀਂ ਦੇਖੀ, ਉੱਥੇ ਪਿੰਡ ਦੇ ਲੋਕ ਵੀ ਸੀ ਤੇ ਮੈਂ ਵੀ ਆ ਗਿਆ, ਤੇ ਅਸੀਂ ਪੁਲਿਸ ਨੂੰ ਫੋਨ ਕਰਿਆ, ਘੰਟਾ ਕੋਈ ਨਹੀਂ ਆਇਆ ਬਾਈ। ਫਿਰ ਇਸ ਤੋਂ ਬਾਅਦ ਅਸੀਂ ਪਤਾ ਕੀ ਕੀਤਾ? ਇੱਕ ਘੰਟੇ ਬਾਅਦ ਮੈਂ ਸੋਚਿਆ ਤੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਵੀ ਇਹਨਾਂ ਨੇ ਨਹੀਂ ਆਉਣਾ। ਇਹਨਾਂ ਨੇ ਜੇ ਤੁਹਾਡੇ ਪਰਾਲੀ ਖੇਤ 'ਚ ਲੱਗੀ ਹੁੰਦੀ ਨਾ ਅੱਗ, ਤਾਂ ਉਹਨਾਂ ਨੇ 5 ਮਿੰਟਾਂ 'ਚ ਆ ਜਾਣਾ ਸੀ, ਠੀਕ ਹੈ। ਤੇ ਜੇ ਸਾਡੇ ਘਰ ਅੱਗ ਲੱਗੀ, ਇਹਨਾਂ ਨੇ ਨਹੀਂ ਆਉਣਾ, ਇਹ ਆਏ ਵੀ ਨਹੀਂ। ਤੇ ਫਿਰ ਅਸੀਂ ਰੇੜੀ 'ਚ ਪਾ ਕੇ ਲੈ ਕੇ ਆਏ। ਯਾਰ ਬਾਈ, ਐਡਾ ਦਰਦਨਾਕ ਯਾਰ ਸੀਨ ਹੈ ਨਾ ਉਹ, ਮੇਰੇ ਰਾਤ ਨੂੰ ਵੀ ਅੱਖਾਂ ਮੂਹਰੇ ਘੁੱਕਦਾ ਵੀ ਮੈਂ ਉਹ ਬੰਦੇ ਨੂੰ ਯਾਰ ਚੱਕ ਕੇ ਕਿਵੇਂ ਰੇੜੀ 'ਚ ਪਸ਼ੂਆਂ ਵਾਂਗੂ, ਜਿਵੇਂ ਕਿਸੇ ਕੱਟੇ ਬੱਸੇ ਨੂੰ ਲਿਆਉਣੇ ਹੁੰਦੇ, ਐ ਲੈ ਕੇ ਆਇਆ ਬਾਈ। ਤੇ ਰੋਡ ਤੇ ਧਰਿਆ ਤੇ ਘੰਟਾ ਰੋਡ ਤੇ ਪਿਆ ਰਿਹਾ, ਇੱਥੇ ਕੋਈ ਨਹੀਂ ਆਇਆ। ਤੇ ਹੁਣ ਫੇਰ ਧਰਨਾ ਚੱਲੀ ਜਾਂਦਾ। ਅੱਜ ਆਵੇ ਨਾ ਕੋਈ ਵੱਡਾ ਅਧਿਕਾਰੀ, ਮੈਂ ਪੁੱਛਾਂ ਇਹਨਾਂ ਨੂੰ ਵੀ ਤੁਹਾਨੂੰ ਮੈਂ ਥਾਣੇ 'ਚ ਦੇ ਦੇ 1000 ਰੁਪਿਆ, ਲਿਆ ਲਿਆ ਚਿੱਟਾ ਤੁਹਾਡੇ ਥਾਣਿਆਂ 'ਚ ਧਰਤਾ, ਤੁਹਾਡੇ ਮੰਤਰੀਆਂ ਮੂਹਰੇ ਧਰਤਾ, ਤੁਸੀਂ ਇੰਨੇ ਕੁ ਮਰ ਗਏ? ਇਹ ਮਰ ਗਏ ਬਈ ਸਾਡੇ ਲਈ ਤਾਂ, ਇਹ ਸਾਡੇ ਪਰਾਲੀਆਂ ਤੇ ਪਰਚੇ ਦੇਣ ਜੋਗੇ ਨੇ।
ਇਹ ਤਾਂ ਬਕਿਆ ਹੁੰਦਾ ਹੈ ਜੀ।
ਜੇ ਸਰਕਾਰ ਨੇ ਕਰੋਨਾ 'ਚ ਦੇਖੋ ਕਿਵੇਂ ਬੰਦੇ ਅੰਦਰ ਵਾੜਤੇ।